ਆ ਕੋਠੀ ਰੱਬ ਨੇ ਬਣਾਈ ਜੇ 3.5 ਕਰੋੜ ਰੌਸ਼ਨਦਾਨ ਲਾਇਆ ਜਿਹੜੇ ਸਰੀਰ ਤੇ ਕੇਸ ਆ ਆ ਮੁੱਛਾਂ ਤੇ ਪਰਵੱਟੇ ਜਿਹੜੇ ਕਿਸੇ ਗੱਲੋਂ ਲਾਏ ਅੱਖਾਂ ਤੇ ਆ ਐਵੇਂ ਥੋੜਾ ਬਣਾਤੀ ਸਾਡੀ ਕੋਠੀ ਦਾ ਕੋਈ ਸੀਸਾ ਭੰਨਦੇ ਤੇ ਗਲ ਪੈ ਜਾਂਦੇ ਆ ਕਹਿੰਦੇ ਸਾਬਤ ਸੂਰਤ ਰੱਬ ਬਣਾਈ ਬੇਈਮਾਨ ਨੇ ਭੰਨ ਗਵਾਈ ਬਾਣੀ ਦੇ ਰਤਨਾਮੈਂ ਸ਼ਬਦ ਆ ਵੀ ਆ ਕੋਠੀ ਰੱਬ ਨੇ ਬਣਾਈ ਇਹਨੂੰ 3.5 ਕਰੋੜ ਰੌਸ਼ਨਦਾਨ ਲਾਇਆ ਉਹਨੇ ਕੇਸ 99678452 वीर ਸਾਰੇ ਕੇਸਾ ਧਾਰੀ ਆਖੋ ਸਤਨਾਮ ਕੋਈ ਉੱਠ ਕੇ ਕਹਿ ਦੇ ਬਾਬਾ ਜੀ ਚਲ ਤਾਂ ਮੈਂ ਮਾਫੀ ਵੰਗੋ ਕੋਈ ਵੀ ਪੈਗੰਬਰ ਕੇਸਾ ਸਵਾਸਾਂ ਤੋਂ ਬਿਨਾ ਨਹੀਂ ਰਿਆ ਮਹਾਰਾਜ ਸਾਹਿਬ ਕਹਿੰਦੇ ਸਾਢੇ 3 ਕਰੋੜ ਰੋਮ ਤੇ ਨੌ ਦਰਵਾਜ਼ੇ ਪ੍ਰਗਟ ਕੀਏ ਦਸਵਾਂ ਆ ਕੋਠੀ ਆਗੇ ਇਹਨੂੰ ਸਾਢੇ 3 ਕਰੋੜ ਰੋਸ਼ਨਦਾਨ ਲਾਇਆ ਜਿਹੜੇ ਰੋਮ ਇੰਨਾ ਰਹੀ ਹਾਂ ਵਾਂ ਅੰਦਰ ਜਾਰੀ ਪੱਖਾ ਚੱਲਦਾ ਨਾ ਇਨਾ ਰਹੀਂ ਗਰਮੀ ਅੰਦਰ ਜਾਣੀ ਜਦੋਂ ਅੱਗ ਸੇਕਣੀ ਸਿਆਲ ਚ ਇਹ ਦਾਤੀ ਨੇ ਕੋਠੀ ਇੰਨੀ ਪਿਆਰੀ ਬਣਾਈ ਪਰ ਡੰਡ ਲਾ ਕੇ ਸੜਤੀ ਅਜਾਖੋ ਸਤਨਾਮ ਛੱਡਿਆ ਹੀ ਕੋਈ ਬੂਗਾ ਪਾਰੀ ਨਹੀਂ ਕਰੋ ਸਾਢੇ 3 ਕਰੋ ਰੋਸ਼ਨਦਾਨ ਜਿਹੜਾ ਉਕਾ ਹੀ ਦਾਤਾ